ਦੇਖੋ ਇਹ ਜਿਹੜਾ ਚੰਡੀਗੜ੍ਹ 에어ਪੋਰਟ ਤੇ ਅੱਜ ਘਟਨਾ ਵਾਪਰੀ ਹੈ ਜਿਹਦੇ ਵਿੱਚ ਕੰਗਣਾ ਨੌ ਤੌਰ ਜਿਹੜੀ ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਵਿੱਚ ਕੋਈ ਡਿਸਪਿਊਟ ਖੜਾ ਹੋਇਆ ਹੈ ਔਰ ਉਹਦੇ ਵਿੱਚ ਜਿਹੜਾ ਮਤਲਕ ਜਿਹੜਾ ਡਿਪਾਰਟਮੈਂਟ ਉਹਨਾਂ ਦਾ ਉਹਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਨੂੰ ਸਸਪੈਂਡ ਕਰਤਾ ਨਾ ਉਹਦੀ ਪੂਰੀ ਜਾਂਚ ਕੀਤੀ ਹਲੇ ਨਾ ਪੂਰੀ ਵੀਡੀਓ ਨਜ਼ਰ ਆਈ ਕਿ ਇਹ ਵਾਕਿਆ ਸ਼ੁਰੂ ਕਿੱਥੋਂ ਹੋਇਆ ਕਿਉਂਕਿ ਚੈੱਕ ਇਨ ਦੌਰਾਨ ਇਹ ਵਾਕਿਆ ਸ਼ੁਰੂ ਹੋਇਆ ਕਿ ਸਾਰੀ ਉਹਦੀ ਜਾਂਚ ਹੋਣ ਤੇ ਫੇਰ ਹੀ ਉੱਥੇ ਕੋਈ ਕਾਰਵਾਈ ਬਣਦੀ ਆ ਉਹ ਵੀ ਨਹੀਂ ਬਣਦੀ ਅਸੀਂ ਭਾਰਤੀ ਕਿਸਾਨ ਜੁਨੀ ਦਵਾਪਾ ਸਾਰੀਆਂ ਕਿਸਾਨ ਜਨਦੀਆਂ ਕਰਮਿੰਦਰ ਕੌਰ ਦੇ ਨਾਲ ਖੜੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਆਂ ਔਰ ਭਾਰਤ ਸਰਕਾਰ ਨੂੰ ਔਰ ਉਹ ਜਿਹੜੀ ਇਹਨਾਂ ਦੀ ਫੋਰਸ ਹੈ ਸੀਆਈਐਸਐਫ ਉਹਨਾਂ ਦੇ ਜਿੰਨੇ ਮੁਤਲਕ ਆਫੀਸਰ ਨੇ ਉਹਨਾਂ ਨੂੰ ਅਸੀਂ ਹਦਾਇਤ ਕਰਦੇ ਆ ਕਿ ਭਾਈ ਅਸੀਂ ਪੂਰਾ ਦੇਸ਼ ਦਾ ਕਿਸਾਨ ਔਰ ਮਜ਼ਦੂਰ ਉਸ ਕੁਲਵਿੰਦਰ ਕੌਰ ਦੇ ਨਾਲ ਖੜੇ ਆ ਜਿਹੜੀ ਕੰਗਨਾ ਨੌਤ ਗੱਪ ਲੈਣ ਦੀ ਵਾਜੀ ਕਰਨ ਦੇ ਨਾਤੇ ਪਹਿਲਾਂ ਮਸ਼ਹੂਰਨ ਪਹਿਲਾਂ ਵੀ ਕੀਤੀ ਹੁਣ ਵੀ ਕੀਤੀ ਸੋ ਇਸ ਕਰਕੇ ਉਸ ਕੰਗਨਾ ਨੌਤ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ ਅਗਰ ਇਸ ਲੜਕੀ ਨੂੰ ਦੁਆਰਾ ਜੁਆਇਨ ਨਹੀਂ ਕੀਤਾ ਜਾਂਦਾ ਤੇ ਅਸੀਂ ਵੱਡਾ ਸੰਗਠਨ ਲਿਕਾਂਗੇ ਅਸੀਂ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਕੁਲਵਿੰਦਰ ਕੌਰ ਦੇ ਨਾਲ ਡੱਟ ਕੇ ਖੜੇ ਹਾਂ